ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪਹਿਲਾ। ਜਿਨ ਕੋ ਭਾਂਡੇ ਭਾਉ ਤਿਨਾ ਸਵਾਰਸੀ, ਸੁਖੀ ਕਰੇ ਪਸਾਉ ਦੁਖ ਵਿਸਾਰ। ਸਹਸਾ ਮੂਲੇ ਨਾਹਿ ਸਰ ਪਰ ਧਾਰਸੀ, ਤਿਨਾ ਮਿਲਿਆ ਗੁਰ ਆਏ ਜਿਨ ਕੋ ਲਿਖਿਆ। ਅੰਮ੍ਰਿਤ ਹਰ ਕਾ ਨਾਉ ਦੇਵੈ ਦਿਖਿਆ। ਚਾਲੈ ਸਤਿਗੁਰ ਪਾਏ ਪਵੈ ਨਾ ਭਿਖਿਆ। ਜਾ ਕੋ ਮੈਲ ਹੈ ਦੂਰ ਦੂਜੇ ਨਿਵੈ ਕਿਸ। ਗਰਦ ਰਵਾਨੀ ਨਾਹਿ ਮੂਲੇ ਪੁ ਤਿਸ। ਛੂਟੈ ਜਾ ਕੇ ਬੋਲ ਸਾਹਿਬ ਨਦਰ ਦਿਸ। ਘੱਲੇ ਆਣੇ ਆਪ ਜਿਸ ਨਾਹੀ ਦੂਜਾ ਮਤਿ ਕੋਇ। ਢਾਹਿਓ ਸਾਰੇ ਸਾਜ ਜਾਣੈ ਸਭ ਸੋਇ। ਨਾਉ ਨਾਨਕ ਬਖਸ਼ੀਸ ਨਦਰੀ ਕਰਮ ਹੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਬਾਣੀ ਆਪਾਂ ਸਰਵਣ ਕੀਤੀ ਹੈ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸੂਹੀ ਰਾਗ ਵਿੱਚ ਪਹਿਲੀ ਪਾਤਸ਼ਾਹੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਜਿਨ੍ਹਾਂ ਨੇ ਆਪਾਂ ਨੂੰ ਸਭ ਤੋਂ ਪਹਿਲਾਂ ਭਾਂਡੇ ਦਾ ਭਾਉ ਦੱਸਿਆ। ਜਿਨ ਕੋ ਭਾਂਡੇ ਭਾਉ ਤਿਨਾ ਸਵਾਰਸੀ ਭਾਈ, ਜਿਨ੍ਹਾਂ ਦੇ ਭਾਂਡੇ ਦੇ ਵਿੱਚ ਭਾਉ ਹੈ, ਉਹਨਾਂ ਦਾ ਭਾਂਡਾ ਸਤਿਗੁਰੂ ਆਪ ਸਵਾਰ ਦਿੰਦੇ ਨੇ। ਆਪਾਂ ਆਮ ਵੇਖਦੇ ਹਾਂ, ਭਾਂਡਾ ਮੈਲਾ ਹੋ ਜਾਏ ਨਾ, ਕੋਈ ਸਵਾਹ ਦੇ ਨਾਲ ਮਾਂਜਦਾ ਹੈ, ਕੋਈ ਸਾਬਣ ਦੇ ਨਾਲ ਮਾਂਜਦਾ ਤੇ ਕੋਈ ਸਰਫ ਦੇ ਨਾਲ ਮਾਂਜਦਾ। ਭਾਂਡਾ ਕਿਹੜਾ ਹੈ?